ਹਾਂਜੀ, ਕਿਵੇਂ ਹੋ ਸਾਰੇ ਜਾਣੇ? I hope so ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਆਏ ਸੀਗੇ Doraਹਾ ਡਿਵੀਜ਼ਨ 'ਚ, ਜਿੱਥੇ ਸਾਡੀ ਯੂਨੀਅਨ ਦਾ, TSU union ਦਾ ਝੰਡਾ ਚੜਾਉਣਾ ਸੀਗਾ। ਸੋ ਅੱਗੇ ਤੁਹਾਨੂੰ ਦਿਖਾਉਂਦੇ ਆ ਫਿਰ। ਇਹ ਨੇ ਜੀ ਪਿੱਛੇ ਟਰਾਂਸਫਾਰਮ ਪਏ, ਜਿਹੜੇ ਸੜ ਜਾਂਦੇ ਹੁੰਦੇ ਆ, ਤੇ ਉਹ ਵਾਲੀ ਵਰਕਸ਼ਾਪ ਆ ਪਿੱਛੇ, ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਫਿਰ। ਹਾਂਜੀ, ਸਾਰੇ ਮੁਲਾਜ਼ਮ ਅੰਕਲ ਇਕੱਠੇ ਹੋ ਗਏ ਨੇ ਤੇ ਹੁਣ ਇੱਥੇ ਝੰਡਾ ਚੜਾਇਆ ਜਾਊਗਾ। ਦਿਖਾਉਂਦੇ ਆ ਤੁਹਾਨੂੰ ਅੱਗੇ।
ਨਾਅਰੇ ਲਾਓ, ਨਾਅਰੇ। ਲਾਲ ਝੰਡੇ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਸ਼ਿਕਾਗੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇੱਕ ਯੂਨੀਅਨ ਝੰਡਾ, ਇੱਕ ਝੰਡਾ, ਯੂਨੀਅਨ ਜਿੰਦਾਬਾਦ। ਜਿੰਦਾਬਾਦ। ਇੱਕ ਯੂਨੀਅਨ, ਇੱਕ ਝੰਡਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲਾਲ ਫਰੇਰੇ ਨੂੰ ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਮਈ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅਮਰ ਸ਼ਹੀਦਾਂ ਦਾ ਪੈਗਾਮ
ਜਾਰੀ ਰੱਖਣਾ ਹੈ।
ਅਮਰ ਸ਼ਹੀਦਾਂ ਦਾ ਪੈਗਾਮ ਸੰਗਰਾਮ।
ਜਾਰੀ ਰੱਖਣਾ ਹੈ।
ਸਾਮਰਾਜੀ ਲੁਟੇਰਾ ਪ੍ਰਬੰਧ।
ਲਾਲ ਸਲਾਮ, ਲਾਲ ਸਲਾਮ।
ਮਈ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਸਾਮਰਾਜਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਿੱਜੀਕਰਨ ਦੀ ਨੀਤੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
Punjab sarkar ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲਾਲ ਝੰਡੇ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਲਾਲ ਝੰਡੇ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਮਈ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Punjab sarkar ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਿੱਜੀਕਰਨ ਦੀ ਨੀਤੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਆਊਟਸੋਰਸਿੰਗ ਦੀ ਨੀਤੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਮਈ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਲਾਲ ਝੰਡੇ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਕਰੋ।
ਰੱਦ ਕਰੋ, ਰੱਦ ਕਰੋ।
ਲੋਕ ਦੋਖੀ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਿਜਲੀ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਈ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਦੋਖੀ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਲੜਦੇ sarkar ਮੁਰਦਾਬਾਦ, ਮੁਰਦਾਬਾਦ। ਸਾਥੀਓ, ਅੱਜ ਆਪਾਂ ਇੰਪਲਾਈ ਫੈਡਰੇਸ਼ਨ ਤੇ TSU ਦਾ ਝੰਡਾ ਚੜ੍ਹਾ ਕੇ ਉਹਨਾਂ ਮਈ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰ ਰਹੇ ਹਾਂ, ਜਿਨ੍ਹਾਂ ਨੇ ਸਾਮਰਾਜੀ ਲੁਟੇਰੇ ਪ੍ਰਬੰਧ ਦੇ ਖਿਲਾਫ 1886 ਦੇ ਵਿੱਚ ਸੰਘਰਸ਼ ਦਾ ਬਿਗਲ ਵਜਾਇਆ ਸੀ ਜਥੇਬੰਦ ਹੋ ਕੇ। ਉਸ ਸਮੇਂ ਜਿਹੜੀ ਮਜ਼ਦੂਰਾਂ ਦੀ ਹਾਲਤ ਸੀ, 12-12, 18-18, 20-20 ਘੰਟੇ ਕੰਮ ਆ ਜਿਹੜਾ ਮਜ਼ਦੂਰਾਂ ਤੋਂ ਲਿਆ ਜਾਂਦਾ ਸੀ। ਕੰਮ ਦੀਆਂ ਹਾਲਤਾਂ ਔਖੀਆਂ ਸੀ, ਉਜਰਤਾਂ ਘੱਟ ਦਿੱਤੀਆਂ ਜਾ ਰਹੀਆਂ ਸੀ। ਉਸ ਸਮੇਂ ਉਹਨਾਂ ਨੇ ਮੁੱਖ ਮੰਗ ਇਹ ਬਣਾਈ ਸੀ ਕਿ ਮਜ਼ਦੂਰਾਂ ਨੂੰ 8 ਘੰਟੇ ਦੀ ਮੰਗ ਆ ਜਿਹੜਾ ਉਹਨੂੰ ਪਹਿਲ ਦੇ ਆਧਾਰ ਤੇ ਲਾਗੂ ਕਰਵਾਇਆ ਜਾਵੇ, 8 ਘੰਟੇ ਕੀਤੀ ਜਾਵੇ ਤਾਂ ਕਿ ਅਸੀਂ ਆਪਣੀ ਜ਼ਿੰਦਗੀ ਹੈ ਜਿਹੜੀ ਸੌਖੀ ਕਰ ਸਕੀਏ। ਆਪਣੀਆਂ ਉਜਰਤਾਂ ਦੇ ਵਿੱਚ ਵੀ ਵਾਧਾ ਕਰਨ ਵਾਸਤੇ ਉਹਨਾਂ ਨੇ ਕੀਤਾ ਸੀ। ਸਭ ਤੋਂ ਮੁੱਖ ਮੰਗ ਜਿਹੜੀ ਇਹ ਸੀ ਕਿ ਅਸੀਂ ਇਸ ਲੁਟੇਰੇ ਨਿਜ਼ਾਮ ਤੋਂ ਮੁਕਤੀ ਹਾਸਲ ਕਿਵੇਂ ਕਰਨੀ ਆ, ਉਹਨੂੰ ਮੁਕਤੀ ਨੂੰ ਲੈ ਕੇ ਜਥੇਬੰਦ ਹੋ ਕੇ ਜਿਹੜਾ ਸੰਘਰਸ਼ ਕੀਤਾ ਸੀ, ਉਹ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਖਿੰਡਾਉਣ ਦੇ ਵਾਸਤੇ ਉੱਥੋਂ ਦੇ ਹਾਕਮਾਂ ਨੇ, ਉੱਥੋਂ ਦੇ ਰਾਜ ਪ੍ਰਬੰਧ ਨੇ, ਉੱਥੋਂ ਦੀ ਰਾਜ ਮਸ਼ੀਨਰੀ ਨੇ ਇਹ ਗੱਲ ਉਹਨਾਂ ਦੇ ਰਾਸ ਨਹੀਂ ਸੀ ਆਉਂਦੀ, ਕਿਉਂਕਿ ਉਹਨਾਂ ਦੀ ਲੁੱਟ ਨੂੰ ਖਤਰਾ ਸੀ, ਉਹਨਾਂ ਦੇ ਰਾਜ ਪ੍ਰਬੰਧ ਨੂੰ ਮਜ਼ਦੂਰਾਂ ਤੋਂ ਖਤਰਾ ਸੀ, ਜਿਹਦੇ ਖਿਲਾਫ ਉਹਨਾਂ ਨੇ ਜਦੋਂ ਹੇ ਮਾਰਕੀਟ ਦੇ ਵਿੱਚ, ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਹੇ ਮਾਰਕੀਟ ਆ, ਤੇ ਅੱਜ ਦੀਆਂ ਹਾਲਤਾਂ ਦਾ ਕੰਪੈਰੀਜ਼ਨ ਕਰਕੇ ਦੇਖੀਏ ਕਿ ਉਦੋਂ ਵੀ ਜੇ 18-18, 20-20 ਘੰਟੇ ਕੰਮ ਲਿਆ ਜਾਂਦਾ ਸੀ ਤਾਂ ਸਾਡੇ ਕੇਂਦਰ ਦੀ sarkar ਨੇ ਤੇ punjab ਦੀ sarkar ਨੇ ਇਹ ਕਾਨੂੰਨ ਵੀ ਪਾਸ ਕਰਤੇ ਵੀ 8 ਘੰਟੇ ਦੀ ਹੁਣ ਗੱਲ ਨਹੀਂ ਰਹੀ, ਹੁਣ ਤਾਂ 12 ਘੰਟੇ, 14 ਘੰਟੇ ਵੀ ਇਹ ਸਰਕਾਰਾਂ, ਮੈਨੇਜਮੈਂਟਾਂ ਕਿਸੇ ਟਾਈਮ ਵੀ ਇਹ ਜਿਹੜਾ ਕੰਮ ਆ ਉਹ ਲੈ ਸਕਦੀਆਂ ਨੇ। ਜਿਹੜੀ ਪੱਕੀ ਉਜਰਤੀ ਪ੍ਰਣਾਲੀ ਸੀ ਉਹਨੂੰ ਵੀ ਖਤਮ ਕਰ ਦਿੱਤਾ। ਉਸ ਸਮੇਂ ਵੀ ਕੋਈ ਉਜਰਤੀ ਪ੍ਰਣਾਲੀ ਨਹੀਂ ਸੀ, ਉਸ ਸਮੇਂ ਵੀ ਉਹਨਾਂ ਨੇ ਲੜ ਕੇ ਕਰਾਈ ਸੀ। ਲੁੱਟ ਜ਼ਬਰ ਦਾ ਰਾਜ ਉਦੋਂ ਵੀ ਸੀ, ਲੁੱਟ ਜ਼ਬਰ ਦਾ ਰਾਜ ਅੱਜ ਵੀ ਆ। ਉਸ ਸਮੇਂ ਵੀ ਧੱਕੇਸ਼ਾਹੀਆਂ ਹੁੰਦੀਆਂ ਸੀ ਤੇ ਅੱਜ ਵੀ ਧੱਕੇਸ਼ਾਹੀਆਂ ਹੋ ਰਹੀਆਂ ਨੇ। ਉਸ ਸਮੇਂ ਵੀ ਔਰਤਾਂ ਦੇ ਨਾਲ ਬਲਾਤਕਾਰ ਕੀਤੇ ਜਾਂਦੇ ਸੀ ਤੇ ਅੱਜ ਵੀ ਹੋ ਰਹੇ ਨੇ। ਜੇ ਧੱਕਾ ਉਦੋਂ ਵੀ ਸੀ ਤੇ ਅੱਜ ਵੀ ਆ, ਤਾਂ ਫਿਰ ਸਾਡੇ ਸੋਚਣ ਦਾ ਸਵਾਲ ਇਹ ਆ ਕਿ ਉਸ ਸਮੇਂ ਉਹਨਾਂ ਮਹਾਨ ਆਗੂਆਂ ਨੇ ਕੁਰਬਾਨੀਆਂ ਦੇ ਕੇ ਜਿਹੜੇ ਹੱਕ ਸਾਨੂੰ ਲੈ ਕੇ ਦਿੱਤੇ ਸੀ, ਅੱਜ ਉਹ ਲੰਮੇ ਸਮੇਂ ਤੋਂ ਬਾਅਦ ਇੱਕ ਇੱਕ ਕਰਕੇ ਹਿੰਦੁਸਤਾਨ ਦੇ ਹਾਕਮਾਂ ਨੇ ਕਾਰਪੋਰੇਟ ਘਰਾਣਿਆਂ ਦੇ ਅੱਗੇ ਗੋਡੇ ਟੇਕ ਕੇ ਨੇ ਵੀ ਉਸ ਲੜਾਈ ਨੂੰ ਅੱਗੇ ਤੋਰਿਆ ਲੁੱਟ ਤੇ ਜ਼ਬਰ ਦੇ ਖਿਲਾਫ। ਉਹ ਲੜਾਈ ਬੰਦ ਨਹੀਂ ਹੋਈ, ਉਹ ਲੜਾਈ ਉਹੀ ਲੜਾਈ ਆ ਜਿਹਨੂੰ ਤੁਸੀਂ ਅੱਜ ਨਿੱਜੀਕਰਨ ਦੇ ਖਿਲਾਫ ਲੜ ਰਹੇ ਹੋ, ਸਾਮਰਾਜੀ ਨੀਤੀਆਂ ਦੇ ਖਿਲਾਫ ਲੜ ਰਹੇ ਹੋ। ਇਹ ਲੜਾਈ ਬੰਦ ਨਹੀਂ ਹੋਈ, ਉਦੋਂ ਤੋਂ ਲੈ ਕੇ, ਗੁਲਾਮਦਾਰੀ ਯੁੱਗ ਤੋਂ ਲੈ ਕੇ ਚੱਲੀ ਹੋਈ ਲੜਾਈ ਅੱਜ ਵੀ ਜਾਰੀ ਆ। ਜਿੰਨੀ ਦੇਰ ਤੱਕ ਹੁੰਦੀ, ਉਨੀ ਦੇਰ ਤੱਕ ਇਹ ਲੜਾਈ ਆ ਜਾਰੀ ਰਹੂਗੀ। ਇਹੀ ਸੁਨੇਹਾ ਮਈ ਦੇ ਦਿਵਸ ਦੇ ਸ਼ਹੀਦਾਂ ਦਾ ਸੀ ਕਿ ਅੱਜ ਵੀ ਉਹ ਸਾਡੇ ਜਿਹੜੇ 8 ਘੰਟੇ ਦੀ ਮੰਗ ਉਹਨਾਂ ਨੇ ਮਨਵਾਈ ਸੀ, ਉਹ ਸਾਡੇ ਕੋਲੋਂ ਖੁੱਸ ਗਈ। ਅਸੀਂ ਵੱਖਰੇ ਵੱਖਰੇ ਜਥੇਬੰਦੀਆਂ ਦੇ ਅੰਦਰ ਨਿੱਕੀਆਂ ਮੋਟੀਆਂ ਫਾਂਕਾਂ ਦੇ ਅੰਦਰ ਵੰਡ ਕੇ, ਅੱਜ ਵੀ ਨਿੱਕੀ ਮੋਟੇ ਮਤਭੇਦਾਂ ਨੂੰ ਸਾਹਮਣੇ ਰੱਖ ਕੇ ਉਹ ਸਾਂਝੀ ਲੜਾਈ ਤੋਂ ਜਿਹੜਾ ਟਾਲਾ ਵੱਟ ਰਹੇ ਆ ਸਾਥੀ। ਅੱਜ ਤੁਸੀਂ ਵਧਾਈ ਦੇ ਪਾਤਰ ਹੋ। Doraha ਡਿਵੀਜ਼ਨ ਦੇ ਵਿੱਚ ਸਾਂਝੇ ਰੂਪ ਦੇ ਵਿੱਚ ਝੰਡੇ ਵੀ ਚੜਾਉਂਦੇ ਹੋ, ਸਾਂਝੇ ਰੂਪ ਦੇ ਵਿੱਚ ਰੈਲੀਆਂ ਵੀ ਕਰਦੇ ਹੋ, ਸਾਂਝੇ ਰੂਪ ਦੇ ਵਿੱਚ ਸੰਘਰਸ਼ ਨੂੰ ਲਾਗੂ ਕਰਨ ਦਾ ਅਹਿਦ ਕਰਦੇ ਹੋ, ਤੁਸੀਂ ਅੱਗੇ ਤੁਰਨ ਦਾ ਯਤਨ ਕਰਦੇ ਹੋ। ਇਸ ਗੱਲ ਲਈ ਤੁਸੀਂ ਵਧਾਈ ਦੇ ਪਾਤਰ ਹੋ। ਮੈਂ ਆਪਣੇ ਵੱਲੋਂ ਇਸ ਗੱਲ ਦੀ ਵਧਾਈ ਦੇ ਵਿੱਚ ਸ਼ਮੂਲੀਅਤ ਕਰੀਏ, ਇੰਨਾ ਹੀ ਕਹਿੰਦਾ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।